ਤੇਰੇ ਤੇਰੇ ਪੈਣੀਆਂ ਵਾਲੀਆਂ ਕਰਨ ਕਰਨ ਪਤਾ ਤੂੰ ਕਿਵੇਂ ਲੱਗੀ ਹੈ ਨਾ?
ਕਿਵੇਂ ਲੱਗੀ ਨਾ ਮੈਂ? ਸੋਹਣਾ ਲੱਗਦਾ।
ਬੋਲਾ ਹੀ ਲੱਗਦਾ
ਯੂਪੀ ਵਾਲਾ ਭਈਆ ਅਜੀਬ ਲੱਗਦਾ ਨਾ ਵਾਲਾ।
ਜਿਵੇਂ ਨਾ ਭਈਆ ਆਇਆ ਹੁੰਦਾ ਬਿਹਾਰ ਚ ਝੋਨਾ ਲਾਉਣ।
ਝੋਨਾ ਲਾਉਣਾ, ਝੋਨਾ ਲਾਉਣੀ ਆਏ।
ਉਹ ਕੌਣ ਆ ਗਿਆ ਮੈਡਮ ਆ ਗਈ?
ਉਹ ਮੈਡਮ ਮਹਿਬਾਨ ਆਏ।
ਰੁਪਏ ਵਾਲੀ ਆ ਦੇਸੀ ਬੰਦੇ ਆ ਗਏ ਇੱਧਰ ਪੂਰੇ।
ਲਸਣ ਕੀ ਚਟਨੀ, ਆਹਾ,
ਐਟਮ ਆ ਗਈ ਐਟਮ।
ਲੱਸੀ, ਆਹਾ, ਦੁੱਧ, ਮਲਾਈ, ਮੱਖਣੀ।
ਕਰਨ ਬੋਲੀ, ਕਰਨ ਬੋਲੀ ਜਾਈ ਚੰਗਾ।
ਬਲੌਕ ਬਣਾਈ ਜਾਂਦੇ ਆ
ਬਲੌਗ ਬਣਾਈ ਜਾਂਦੇ ਅਸੀਂ ਤਾਂ।
ਹਾਂ, ਐਵੇਂ ਐਵੇਂ ਐਵੇਂ।
ਬਲੌਕ।
ਰੀਤੂ ਤਾਂ ਆਈ ਨਹੀਂ।
ਆਹ ਕਹੀ ਜਾਂਦੀ ਹੈ।
ਰੀਤੂ ਦੀਆਂ ਕੁੜੀਆਂ ਕਿਹਾ ਸੀ।
ਕੁੜੀਆਂ ਆਖਿਆ।
ਕਿਵੇਂ ਜੋਤੀ?
ਮੁੱਢੀ ਦੇਖੀ।
ਹਾਂ, ਮੱਖਣ ਵਾਲੇ ਕਾਜੂ ਆ ਰੀਤੂ ਦੀਆਂ ਕੁੜੀਆਂ।
ਠੀਕ ਹੈ, ਵੀਆਈਪੀ ਬੰਦੇ ਆ ਗਏ।
ਹਾਂ, ਇਹ ਇਹਨਾਂ ਨੂੰ ਗਰਾਊਂਡ 'ਚ ਲੈ ਜੀ ਅੱਜ, ਗਰਾਊਂਡ 'ਚ ਲੈ ਜੀ ਇਹਨਾਂ ਨੂੰ।
ਗਰਾਊਂਡ ਚ ਲਈ ਜੀ ਤਿਆਰੀ ਲਾਉਣ ਜਾਂਦੀ
ਤਿਆਰੀ ਲਾਉਣੀ ਆ ਆਰਮੀ
ਇਹਨਾਂ ਨੇ ਤਿਆਰੀ ਲਾਉਣੀ,
ਆਰਮੀ ਦੀ।
ਦੀ।
ਵੇਟ ਘਟਾਉਣਾ ਰੋਟੀ ਖਾ ਕੇ।
ਹਾਂ
ਇੱਕ ਜਣਾ ਹੋਰ ਜਾ।
ਹੁਣ ਲੈ ਕੇ ਜਾਣਾ।
ਹਾਂ, ਚਲ
ਹਾਂ, ਹੁਣ ਲੈ ਕੇ ਇਹਨਾਂ ਨੇ ਵੇਟ ਘਟਾਉਣਾ।
ਆ ਜਾ, ਮੈਂ ਚੱਲਾਂ।
ਚੱਲ ਜਾਓ ਓਏ।
ਚੱਲ ਮੈਂ ਚੱਲ
ਆ ਜਾ। ਰੋਟੀ ਖਾਧੀ?
ਆ ਦੋਵੇਂ ਦੋਵੇਂ ਮਾਸਾਂ ਨੂੰ ਲੈ ਜਾ।
ਸੱਚੀ ਚੱਲੀ। ਬੈਠ ਲਾਂ ਨਾ
ਰੋਟੀ ਖਾ ਲਈ ਤੇ
ਹਾਂ, ਖਾ ਲਈ ਰੋਟੀ।
ਕੁੱਬੀ ਗਏ। ਹੈਲੋ,
ਮੈਂ ਕਦੇ ਕਦੇ ਬਸ ਜਾਨੇ
ਬਹਿ ਜਾ।
ਜਾਂਦੇ ਹੋ?
ਆਇਓ।
ਤੁਸੀਂ ਦੋਵੇਂ ਡੋਲੂ ਵਾਲਾ ਭਾਰਾ ਹਨਾ,
ਹਾਂ ਸੱਚ, ਮੈਂ ਵੀ ਇਹਨਾਂ ਨੂੰ ਇੰਨੇ ਮਾਰ ਗਿਆ। ਡੋਲੂ ਬਾਲਾ ਭਾਰਾ ਹੁੰਦਾ, ਇਹ ਦੋਵੇਂ ਜਾਣੀਆਂ ਆਉਂਦੀਆਂ ਨੇ ਦੁੱਧ ਪਵਾਉਣਾ।
ਡੋਲੂ ਵਾਲਾ ਭਾਰਾ ਹਨਾ,
ਜਿਵੇਂ ਮਰਜ਼ੀ ਲਾ ਲਓ।
ਡੋਲੂ
ਹਾਂ, ਸੀਗਾ ਤਾਂ ਚਾਹੀਦਾ ਹੀ।
ਜੱਕੜ ਮਾਰੀ ਜਾਂਦੇ, ਜੱਕੜ
ਬੜਾ ਨਿੱਗਰ ਡੋਲੂ।
ਨਹੀਂ ਕਹਿੰਦੀ ਸੀਗਾ ਤਾਂ ਚਾਹੀਦਾ ਹੀ ਹੁੰਦਾ।
ਬਣਾਈ ਹੈ ਮੈਂ ਵੀਡੀਓ।
ਜੱਕੜ ਮਾਰੀ ਜਾਂਦੇ ਆ ਜੱਕੜ।
ਸਹੀ ਗੱਲ ਆ ਬਈ, ਆ ਤੁਹਾਡੇ ਹੱਕ 'ਚ ਖੜੀ ਆ ਕੁੜੀ, ਨਾਲ ਲੈ ਜਾ ਇਹਨੂੰ,
ਕਰਨ ਕਰ।
ਤੇਰੇ ਨਾਲ ਖੜੇ ਜੱਤੀ।
ਨਾਲ ਲੈ ਜਾਓ ਇਹਨੂੰ, ਇਹਨੂੰ ਨਾਲ ਲੈ ਜਾਓ।
ਖੜੀ ਤਾਂ ਹੈਗੀ ਆ ਵਿਚਾਰੀ।
ਮਾੜੀ ਮਾੜੀ ਸਾਡੀ ਵੀ ਬਣਾ
ਹਾਂ
ਮੈਂ ਤਾਂ ਜਮੀ ਨਹੀਂ ਕਰਨੀ ਸਾਡੀ।
ਦੇ। ਤੁਸੀਂ ਪਿੰਡ ਦੇ ਹੋ ਕੇ ਨਹੀਂ ਖੜੇ ਹੋ, ਪਾਸੇ ਪਿੰਡ ਦੇ ਹੋ ਕੇ ਖੜੀ ਆ।
ਹੈਂ ਜੋਤੀ, ਤੂੰ ਵੱਡੇ ਬੰਦੇ ਇੱਧਰ ਫਿਰ
ਹਾਂ ਹਾਂ,
ਬਸ ਹੁਣ ਅੱਖਾਂ ਚ ਲਾਈਟ ਮਰੀ।
ਗੱਲਾਂ ਸਿਆਣੀਆਂ ਕਰਦੇ ਨੇ ਹਨਾ।
ਹਾਂ, ਵੋਟ
ਵੀਆਈਪੀ
ਬੌਣੀ ਦੀ ਜਾਂਟੇ ਜੀ ਕਿਹੜੀ ਆ ਤੂੰ ਲੀਡਰ ਦੀ?
ਵੀ ਹੁੰਦੀ ਹੈ ਫਿਰ ਸਿਆਣੇ ਬੰਦੇ ਦੀ।
ਆਪਾਂ ਕੀ ਆ ਕਰਨ?
ਆਪਾਂ
ਅਸੀਂ ਭਈਏ ਪਿਆਰ,
ਚੂੜੇ ਆ ਅਸੀਂ ਪਿਓਰ।
ਅਸੀਂ ਲਾਉ ਕੱਟੀਆਂ ਨਹੀਂ ਯਾਰ, ਦੇਖ ਲੋ ਜੀ, ਲਾਉ ਚ ਰੇਤਾ ਪੈ ਗਿਆ ਜੀ।
ਚੂੜੇ ਜਮਿਆ
ਅਸੀਂ ਲਾਇਆ ਸੀ ਝੋਨਾ ਹੈ।
ਤੁਸੀਂ ਕਦੇ ਦੇਖਿਆ ਨਹੀਂ ਹੋਣਾ।
ਝੋਨਾ ਲਾਇਆ ਸੀ।
ਕਾਲੇ ਹੋ ਗਏ ਝੋਨੇ ਦਾ ਕਰਕੇ ਜੀ, ਫਲੈਸ਼ ਦਾ ਕਰਕੇ ਦੇਖਦੇ ਨਹੀਂ ਹੈਗੇ।
ਅਸੀਂ ਲੈ ਸੀ ਝੋਨਾ ਜਾਂ ਵੀ ਤੁਸੀਂ ਕਦੇ ਦੇਖਿਆ ਨਹੀਂ ਹੋਣਾ।
ਕਰਨ ਤੇਰਾ ਇਧਰਲਾ ਪੈਰ ਬਾਹਲਾ ਕਾਲਾ, ਇਧਰਲਾ ਗੋਰਾ। ਦੇਖੀ ਮਮਤਾ,
ਇੱਧਰਲਾ ਕਾਲਾ, ਇੱਧਰਲਾ ਗੋਰਾ।
ਮੇਰਾ ਰੰਗ ਕਿੰਨਾ ਕੁ ਕਾਲਾ ਮੇਰੇ ਦੇ
ਮਮਤਾ ਦੱਸੀ ਇਹਨੂੰ, ਖੁਦ ਦੱਸ ਮਮਤਾ।
ਹਾਂ, ਇਧਰਲਾ ਪੈਰ ਗੋਰਾ, ਉਧਰਲਾ ਪੈਰ ਕਾਲਾ।
ਮੈਂ ਦੇਖੀ ਮਾਸੀ
ਕੋਮਲ ਦਾ ਵੀ ਇੱਕ ਕਾਲਾ ਇੱਕ ਗੋਰਾ ਪੈਰ।
ਤੇਰਾ ਫੋਨ ਹੀ ਇਹੋ ਜਿਹਾ ਹੈਗਾ ਜਿਹੜਾ ਕਾਲੇ ਗੋਰੇ ਦਿਖਦੇ ਨੇ।
ਹੋਰ
ਜਦੋਂ ਕੋਮਲ ਤੇ ਗੱਲ ਆ ਗਈ, ਫਿਰ ਕਹਿੰਦੀ ਤੇਰਾ ਫੋਨ ਹੀ ਹੈ ਜਗ੍ਹਾ।
ਚੁਗਲੀਆਂ ਜੀ, ਇੱਧਰ ਦੇਖ ਲਓ ਮੇਰੇ ਵੀਡੀਓ।
ਚੁਗਲੀਆਂ ਚੱਲ ਰਹੀਆਂ ਨੇ ਜੀ, ਮੇਰੇ ਵੀਡੀਓ ਚੁਗਲੀਆਂ ਕਰ ਰਹੀਆਂ ਨੇ ਇਹ।
ਹੂੰ।
ਲਾਈਵ ਚੁਗਲੀ।
ਲਾਈਵ ਚੱਲ ਰਹੀ ਆ ਚੁਗਲੀਆਂ ਦੀ, ਚੁਗਲੀਆਂ ਦੀ ਲਾਈਵ ਚੱਲ ਰਹੀ ਆ।
ਵੀਰਪਾਲ ਚੁੱਪ ਕਾਹਤੋਂ ਕਰ ਗਈ?
ਜਾਊਂ ਅਸੀਂ ਦੋਨੇ ਮਾਮੇ
ਲਾਈਵ
ਧੱਕੇ ਨਾ ਕਹਿ ਮੈਂ ਹੁਣ ਜਦੋਂ ਮਾਮੀ ਕਹਿੰਦਾ ਜਾਣਾ ਕਿਸੇ ਚੁਗਲੀਆਂ ਕਰਾਉਣੀਆਂ ਹੋਣੀਆਂ ਕਰਨੀਆਂ ਹੋਣ।
ਲਾਈਵ ਲੋਕੇਸ਼ਨ ਦਿਖਾ ਰਹੇ ਸਾਨੂੰ। ਫੈਂਡਰ ਦਾ ਲਾਈਵ ਵਾਲੇ ਦੀ ਰਹਿਣ ਵਾਲੀ ਆ ਇਹ।
ਚੁਗਲੀਆਂ
ਆਹ ਦੇਖ, ਲੱਖੋਂ ਕੋ ਚੁਗਲੀਆਂ ਕਰ ਰਹੀ ਆ।
ਅਸੀਂ ਤਾਂ ਸੀਰੀਅਸ ਕਰ ਰਹੇ ਹਾਂ, ਕੋਈ ਗੱਲ ਚੁਗਲੀ ਨਹੀਂ ਕਰ ਰਹੇ ਕਿਸੇ ਦੀ। ਕਈ ਵਾਰੀ ਤੂੰ ਵੀਡੀਓ ਬਣਾ ਲਿਆ
ਸੀਰੀਅਸ ਗੱਲ ਹੋ ਰਹੀ ਆ ਤਾਂ ਸੀਰੀਅਸ ਮੈਟਰ ਚੱਲ ਰਿਹਾ।
ਨਹੀਂ, ਚੌੜ ਕਰੀ ਜਾਂਦੇ ਇਸ ਤਾਂ।
ਕੁਛ ਕਹਿ ਦਈਏ ਨਾ, ਮੈਂ ਕਈ ਵਾਰੀ ਨਾ ਕੱਟਣੀ ਭੁੱਲ ਜੇ ਤੂੰ ਸੁਣ ਲੈ।
ਨਹੀਂ, ਸੀਰੀਅਸ ਮੈਟਰ ਚੱਲ ਰਿਹਾ ਇੱਧਰ।
ਸੁਣਨ ਵਾਸਤੇ ਪਾਉਣੇ ਆ।
ਘਰੇ ਜਾ ਕੇ ਬਸ।
ਕੁੱਪੀ ਦਾ ਐ ਬੋਲ ਲੱਗ ਰਹੀ ਜਿਵੇਂ ਤਾਂ ਵਿਆਹ ਹੁੰਦਾ।
ਚੱਲ ਕਰਨ ਆਪਾਂ ਤੂੰ ਕਰਨ ਕਰਨ ਗੱਲਾਂ।
ਕਾਲੂ ਦੀ ਤਾਂ ਬਣਾ ਦੇ।
ਆ ਮੈਂ ਸਾਨੂੰ ਸਟੇਡੀਅਮ ਚ ਲੈ ਜਾਓ ਜੀ ਤੇ ਇਹਨਾਂ ਦਾ ਵੇਟ ਘਟਾ ਦਿਓ ਜੀ ਮੈਸਾਂ ਦਾ।
ਇਹ ਤਿਆਰੀ ਲਾਉਣ ਜਾ ਰਹੀਆਂ ਨੇ ਜੀ, ਆਰਮੀ ਬਣਨਾ ਚਾਹੁੰਦੀਆਂ ਨੇ ਇਹ।
ਆ ਇੱਧਰ ਦੋ ਮੈਸਾਂ ਬੈਠੀਆਂ ਜੀ ਆਸੇ ਪਾਸੇ ਮੇਰੇ, ਤਿਆਰੀ ਲਵਾਉਣੀ ਹੈ ਜੀ ਇਹਨਾਂ
ਇੱਕ ਆ ਬੈਠੀ, ਇੱਕ ਆ ਬੈਠੀ।
ਤੂੰ ਗਊ ਆ, ਤੂੰ ਗਊ ਆ।
ਨੂੰ।
ਬਲਤ ਬਲਤ ਨਹੀਂ ਹੈ।
ਮੈਂ ਗਊ ਹਾਂ ਜੀ।
ਬੱਕਰੀ ਆ ਇਹ।
ਕਿਹਦਾ?
ਨਾ, ਨੰਦੀ ਮਹਾਰਾਜ ਜੀ।
ਪਾਠ ਪਾਠ।
ਹਾਂ, ਮੈਂ ਨੰਦੀ ਮਹਾਰਾਜ।
ਤੂੰ ਬਾਹਮਣਾ।
ਨਾ, ਮੈਂ ਬਾਹਮਣਾ ਚੱਲ। ਆ ਦੋ ਮੈਸਾਂ ਬੈਠੀਆਂ ਜੀ, ਤਿਆਰੀ ਲਵਾਉਣੀ ਹੈ ਜੀ।
ਤਖਾਣ।
ਆਹ ਕੁੜੀ ਦੀ ਤਿਆਰੀ ਲਵਾਤੀ ਜੋ ਮੈਂ ਵਾਲੀ ਮੋਟੀ ਸੀਗੀ, ਉਹ ਘਟਾਤਾ ਜੀ ਵੇਟ ਜੀ ਉਹਦਾ।
ਵੇਟ ਘਟ ਗਿਆ ਜੀ ਕਹਿੰਦੇ ਜੋਤੀ ਕੁਮਾਰ ਦਾ।
ਹਾਂ, ਰੰਗ ਕਾਲਾ ਹੋ ਗਿਆ ਜਿਹੜੀ ਗੱਲ
ਵਿਚਾਰੀ ਹਵਾ ਇਹ ਤੋਂ ਉੱਡ ਜਾਂਦੀ ਆ।
ਨਹੀਂ ਨਹੀਂ, ਮਮਤਾ ਮਮਤਾ, ਇਧਰ ਸੀਰੀਅਸ ਮੈਟਰ ਚੱਲ ਰਿਹਾ।
ਜਿਹੜੀ ਗੱਲ ਰੰਗ ਕਾਲਾ ਹੋ ਗਿਆ ਜੀ।